ਸਿਟੀ ਥਾਣਾ ਬਲਾਚੌਰ ਪੁਲਿਸ ਨੇ 8 ਗ੍ਰਾਮ ਹੈਰੋਇਨ ਦੇ ਮਾਮਲੇ ਵਿੱਚ ਨਾਮਜ਼ਦ ਵਿਅਕਤੀ ਨੂੰ ਕੀਤਾ ਕਾਬੂ।
ਪੰਜਾਬ ਸਰਕਾਰ ਜੀ ਦੇ ਹੁਕਮਾਂ ਦੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਵੀ ਮੁਹਿੰਮ ਚੱਲ ਰਹੀ ਆ, ਜਿਸ ਦੇ ਤਹਿਤ ਸਾਡੇ ਮਾਨਯੋਗ ਐਸਐਸਪੀ ਸਾਹਿਬ ਅਤੇ ਸਬ ਡਿਵੀਜ਼ਨ ਬਲਾਚੌਰ ਦੇ ਡੀਐਸਪੀ ਸਾਹਿਬ ਜੀ ਦੀ ਹਦਾਇਤ ਤੇ ਲਗਾਤਾਰ ਜਿਹੜੇ ਆ ਨਸ਼ਾ ਤਸਕਰ ਆ, ਜਿਹੜੇ ਕਿ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਕਰ ਰਹੇ ਆ ਔਰ ਸਮਾਜ ਨੂੰ ਗੰਦਾ ਕਰ ਰਹੇ ਆ, ਉਹਨਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ, ਜਿਸ ਦੇ ਤਹਿਤ ਅਸੀਂ ਇੱਕ ਮੁਕੱਦਮਾ ਜਿਹੜਾ ਆ ਉਹ ਮੁਕੱਦਮਾ ਨੰਬਰ 29 ਮਿਤੀ 12/3/25 ਨੂੰ ਅੰਡਰ ਸੈਕਸ਼ਨ 21 ਐਨਡੀਪੀਐਸ ਐਕਟ ਦੇ ਤਹਿਤ ਦਰਜ ਕੀਤਾ ਸੀ ਤੇ ਜਿਸ ਦੇ ਵਿੱਚ ਦਵਿੰਦਰ ਸਿੰਘ ਬੈਲੀ ਜਿਹੜਾ ਆ, ਉਹ ਮਹਿੰਦੀਪੁਰ ਦਾ ਰਹਿਣ ਵਾਲਾ ਆ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਜਿਸ ਪਾਸੋਂ ਜਿਹੜੀ ਆ ਉਹ 8 ਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਸੀ ਔਰ ਉਸ ਦੇ ਤਹਿਤ, ਉਹਦੀ ਪੁੱਛਗਿੱਛ ਦੇ ਤਹਿਤ ਇੱਕ ਵੱਖਰਾ ਨਾਂ ਜਿਹੜਾ ਉਹ ਨਾਮਜ਼ਦ ਹੋਇਆ ਸੀ ਕਿ ਸਮਾਨ ਜਿਹੜਾ ਉਹ ਉਰਫ ਗੱਜਾ ਪੁੱਤਰ ਦੇਵਰਾਜ ਵਾਸੀ ਮਹਿੰਦੀਪੁਰ ਦਾ ਜਿਹੜਾ ਨਾਂ ਉਹ ਉਹਦੇ ਵੱਲੋਂ ਦਰਜ ਕਰਾਇਆ ਗਿਆ ਸੀ ਤੇ ਜਿਸ ਦੇ ਤਹਿਤ ਇਸ ਮੁਕੱਦਮਾ ਵਿੱਚ ਜਿਹੜੀ ਅਸੀਂ 29 ਐਨਡੀਪੀਐਸ ਐਕਟ ਦਾ ਵਾਧਾ ਕੀਤਾ ਸੀ ਤੇ ਉੱਪਰ ਜਿਹੜਾ ਇਹ ਦੋਸ਼ੀ ਸੀ, ਇਹਦੀ ਲਗਾਤਾਰ ਅਸੀਂ ਤਲਾਸ਼ ਕੀਤੀ ਹੋਈ ਸੀ ਤੇ ਮੁਹਿੰਮ ਤੇ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਸੀ ਚੱਲ ਰਹੀ ਆ, ਜਿਸ ਦੇ ਦੌਰਾਨ ਇਸ ਬੰਦੇ ਨੇ ਆਪਣੇ ਆਪ ਨੂੰ ਛੁਪਾ ਲਿਆ ਸੀਗਾ, ਅੱਗੇ ਪਿੱਛੇ ਹੋਇਆ ਫਿਰਦਾ ਸੀ ਤੇ ਇਹ 'ਤੇ ਲਗਾਤਾਰ ਸਾਡੀ ਨਜ਼ਰ ਸੀ, ਜਿਸ ਨੂੰ ਕੱਲ੍ਹ ਜਿਹੜਾ ਆ ਉਹ ਮੁਕੱਦਮਾ ਹਜਾ ਦੇ ਵਿੱਚ ਮੁੱਖ ਸਾਨੂੰ ਇਤਲਾਹ ਹੋਈ ਆ ਤੇ ਇਹਨੂੰ ਅਸੀਂ ਮੁਕੱਦਮੇ ਵਿੱਚ ਅਰੈਸਟ ਕੀਤਾ ਤੇ ਇਹਦੀ ਜਿਹੜੀ ਆ ਉਹ 29 ਐਨਡੀਪੀਐਸ ਐਕਟ ਦੇ ਤਹਿਤ ਇਹਦੀ ਗ੍ਰਿਫਤਾਰੀ ਪਾਈ ਗਈ ਆ ਅਤੇ ਮੁਕੱਦਮਾ ਦੀ ਤਫਤੀਸ਼ ਸੰਬੰਧੀ ਇਹ ਤੋਂ ਪੁੱਛਗਿੱਛ ਕਰ ਰਹੇ।
ਹੋਰ ਦਾ ਨਾਮ ਵੀ ਲੈ ਰਿਹਾ ਜੀ?
ਹਾਂ, ਇਨਵੈਸਟੀਗੇਸ਼ਨ ਚੱਲਦੀ ਹੈ ਤਾਂ ਪੁੱਛ ਰਹੇ ਹਾਂ ਵੀ ਇਹ ਸਮਾਨ ਜਿਹੜਾ ਇਹ ਕੌਣ ਇਹਨਾਂ ਨੂੰ ਸਪਲਾਈ ਕਰਦਾ ਸੀਗਾ ਅਤੇ ਕੌਣ ਇਹ ਕਿੱਦਾਂ ਇਹ ਵੇਚਣ ਦਾ, ਤਾਂ ਇਹ ਆਪ ਵੀ ਐਡਿਕਟਡ ਹੈਗਾ, ਪੀਂਦਾ ਬਹੁਤ ਜ਼ਿਆਦਾ ਆ ਤੇ ਸਪਲਾਇਰ ਵੀ ਹੈਗਾ, ਸਪਲਾਇਰ ਵੀ ਸੀਗਾ ਤੇ ਜਿਸ ਕਰਕੇ ਤੇ ਇਹਦਾ ਪ੍ਰੋਪਰ ਨਜ਼ਰ ਅਸੀਂ ਰੱਖੀ ਹੋਈ ਸੀ ਤੇ ਇਹਦੇ ਖਿਲਾਫ ਪਹਿਲਾਂ ਜਿਹੜੇ ਆ ਉਹ ਛੇ ਮੁਕੱਦਮੇ ਜਿਹੜੇ ਆ ਐਕਸਾਈਜ਼ ਦੇ ਦਰਜ ਨੇ ਔਰ ਐਨਡੀਪੀਐਸ ਐਕਟ ਦਾ ਵੀ ਇੱਕ ਮੁਕੱਦਮਾ ਪਹਿਲੇ ਦੇ ਖਿਲਾਫ।